ਦਰਦ ਹੈ ਨਹੀਂ, ਉਹ ਕੀ ਕਿਸੇ ਦਾ ਦੁੱਖ ਵੰਡਾ ਸਕਦਾ। ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਵਾਲਾ ਜੀ, ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ। ਦਾਤਾ ਨੇ ਲੱਖਾਂ ਤਾਰੇ, ਤਾਈਓ ਇਸ ਨੂੰ ਪੂਜਣ ਸਾਰੇ। ਲੱਖ ਦਾਤੇ ਨਾਲ ਜੋ ਵੀ ਤਨ ਮਨ ਜੋੜਦਾ, ਲੱਖ ਦਾਤਾ ਪੀਰ ਕਦੇ ਖਾਲੀ ਨਹੀਂ ਮੋੜਦਾ। ਲੱਖ ਦਾਤੇ ਨਾਲ ਜੋ ਵੀ ਤਨ ਮਨ ਜੋੜਦਾ, ਲੱਖ ਦਾਤਾ ਪੀਰ ਕਦੇ ਖਾਲੀ ਨਹੀਂ ਮੋੜਦਾ। ਜੋ ਵੀ ਕੋਈ ਮੰਗੇ ਸਭ ਇਸ ਤਰ੍ਹਾਂ ਮਿਲਦਾ, ਵਸਦਾ ਰਹੇ ਦਰਬਾਰ।
ਆ ਇਧਰਲੇ ਪਾਸੇ ਵੇਖੋ।
ਲੱਗਦਾ ਏ।
10 ਸੈਕਿੰਡ ਦਾ ਬਣਨਾ।
ਨਿਗਾਹੇ ਵਾਲਾ, ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਵਾਲਾ।
ਹੋਰ ਲਾਓ ਇੱਕ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਆ, ਜਗ੍ਹਾ ਦਾ?
ਪਿੰਡ ਦਾ ਨਾਮ ਬੂਸੋਵਾਲ, ਜਗ੍ਹਾ ਨਾਮ ਬਾਬਾ ਸ਼ੇਰੂ ਸ਼ਾਹ ਜੀ।
ਬਾਬਾ ਜੀ,
ਪੀਰ ਬਾਬਾ ਸ਼ੇਰੂ ਸ਼ਾਹ ਜੀ।
ਅੱਜ ਇੱਥੇ ਮੇਲਾ ਲੱਗ ਰਿਹਾ ਵਾ, ਮਤਲਬ ਕਿੰਨੇ ਸਾਲ ਹੋ ਗਏ ਇੱਥੇ ਮੇਲਾ ਚੱਲਦੇ?
40 ਸਾਲ ਤੋਂ ਚੱਲਦਾ ਜੀ ਮੇਲਾ।
ਠੀਕ ਹੈ ਜੀ। ਤੇ ਬਾਬਾ ਜੀ, ਤੁਹਾਨੂੰ ਸੇਵਾ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
40 ਸਾਲ ਦੇ ਤਕਰੀਬਨ ਹੀ ਹੋ ਗਿਆ ਜੀ ਸੇਵਾ ਕਰਦੇ।
ਤੇ ਜਿਹੜੀ ਬਾਬਾ ਜੀ ਇਹ ਜਗ੍ਹਾ ਵਾ, ਇਹਦੀ ਮਾਨਤਾ ਕੀ ਹੈ?
ਮਾਨਤਾ ਜੀ, ਇਹ ਬਹੁਤ ਮਹਾਨ ਹਸਤੀ ਹੈ ਜੀ ਸ਼ੇਰੂ ਸ਼ਾਹ ਬਾਬਾ।
ਹਾਂਜੀ।
ਇਹ ਸਿੱਧੀਆਂ ਰਿੱਧੀਆਂ ਦੇ ਮਾਲਕ ਆ ਜੀ।
ਅੱਛਾ ਜੀ।
ਤੇ ਇਹਨਾਂ ਦੀ ਸੇਵਾ ਕਰਨ ਨਾਲ ਹਰ ਇੱਕ ਨੂੰ ਸੁੱਖ ਮਿਲਦਾ, ਸ਼ਾਂਤੀ ਮਿਲਦੀ ਹੈ ਜੀ।
ਬਾਬਾ ਜੀ, ਜਿਹੜਾ ਮੇਲਾ ਵਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਇੱਕੋ ਦਿਨ ਹੀ ਚੱਲਦਾ ਜੀ।
ਠੀਕ ਹੈ ਜੀ। ਅੱਜ ਦੇ ਮੇਲੇ ਵਿੱਚ ਕਿਹੜੇ ਕਲਾਕਾਰ ਆ ਰਹੇ ਨੇ?
ਹਾਂਜੀ।
ਕਲਾਕਾਰ ਕਿਹੜੇ ਕਿਹੜੇ ਆ ਰਹੇ ਨੇ?
ਕਲਾਕਾਰ ਆ ਰਿਹਾ ਜੀ ਮਨਜੀਤ ਪੱਪੂ।
ਠੀਕ ਹੈ ਜੀ। ਜਿੱਦਾਂ ਬਾਬਾ ਜੀ ਤਾਂ ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਹੋਣੀਆਂ ਦਰਸ਼ਨ ਕਰਨ, ਉਹਨਾਂ ਨੂੰ ਕੀ ਕਹਿਣਾ?
ਪਤਾ ਨਹੀਂ ਲੱਗਦਾ ਜੀ।
ਬਾਬਾ ਜੀ, ਜਿੱਦਾਂ ਕੋਈ ਮੇਲੇ 'ਚ NRI ਭਰਾਵਾਂ ਦਾ ਵੀ ਯੋਗਦਾਨ ਹੋਣਾ, ਉਸ ਸੰਬੰਧੀ ਕੀ ਕਹਿਣਾ ਜੀ?
ਅਸੀਂ ਤੇ ਇਹ ਗੱਲ ਕਵਾਂਗੇ ਜੀ, ਇੱਦਾਂ ਪੰਜਾਬ ਦੇ ਵਿੱਚ ਮੇਲੇ ਲੱਗਦੇ ਰਹਿਣ, ਸੁੱਖ ਸ਼ਾਂਤੀ ਰਵੇ, ਪੰਜਾਬੀ ਲੋਕ ਨੌਜਵਾਨ ਜਿਹੜੇ ਨਸ਼ਿਆਂ ਪੱਤਿਆਂ ਤੋਂ ਬਚੇ ਰਹਿਣ, ਖੁਸ਼ੀਆਂ ਖੇੜਿਆਂ ਨਾਲ ਵਸਦੇ ਘਰ ਵਸਦੇ ਰਹਿਣ।
ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਸਿੰਘ ਹੈ ਭਾਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਸੇਵਾ ਭਾਜੀ ਸਾਡਾ ਪਰਿਵਾਰ ਹੀ ਹੈ, ਮੇਰੇ ਵੱਡੇ ਬ੍ਰਦਰ, ਮੇਰੇ ਤਾਏ ਦੇ ਲੜਕੇ ਆ।
ਅੱਛਾ, ਠੀਕ ਠੀਕ ਹੈ ਬਾਈ।
40 ਸਾਲ ਤੋਂ ਸਾਡਾ ਪਰਿਵਾਰ ਸੇਵਾ ਕਰ ਰਿਹਾ ਤੇ ਸਾਰਾ ਇਲਾਕਾ ਹੀ ਸੇਵਾ ਕਰਦਾ ਜੀ, ਕਿਉਂਕਿ ਪੀਰਾਂ ਫਕੀਰਾਂ ਦੀ ਜਗ੍ਹਾ ਮਾਨਤਾ ਮੰਨਣ ਯੋਗ ਆ, ਇਹ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ ਸਾਰਿਆਂ ਦੀਆਂ, ਤਾਂ ਹੀ ਮੇਲੇ ਲੱਗਦੇ ਤੁਹਾਨੂੰ ਪਤਾ ਫਕੀਰਾਂ ਦੇ।
ਅੱਛਾ ਜੀ। ਅੱਛਾ ਜੀ। ਤੇ ਵਾਹਿਗੁਰੂ ਜੀ, ਇਸ ਮੇਲੇ ਵਿੱਚ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਦੇ ਲੰਗਰ ਪਾਣੀ ਦਾ, ਗਾਉਣ ਪਾਣੀ ਦਾ ਪ੍ਰਬੰਧ ਵਧੀਆ ਕੀਤਾ ਗਿਆ ਆ। ਗਰਮੀ ਤੋਂ ਵਾਸਤੇ ਪੱਖੇ ਪੁੱਖੇ ਆਪਾਂ ਮੰਗਾਏ ਪਏ, ਸਾਰਾ ਅਰੇਂਜਮੈਂਟ ਸੋਹਣਾ ਹੋਇਆ ਪਿਆ ਆ।
ਹਾਂਜੀ।
ਲੰਗਰ ਪ੍ਰਸ਼ਾਦਾ ਪਾਣੀ ਚੱਲਣ ਡਿਆ ਸਵੇਰ ਤੋਂ ਹੀ।
ਠੀਕ ਹੈ ਜੀ। ਤੁਸੀਂ ਆਪਣਾ ਸੰਗਤਾਂ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸੰਦੇਸ਼ ਭਾਈ ਇਹੀ ਹੈ ਜੀ, ਮੇਲੇ ਲੱਗਦੇ ਰਹਿਣ, ਰੌਣਕਾਂ ਬਣੀਆਂ ਰਹਿਣ। ਭਾਈਚਾਰੇ ਦਾ ਸੁਭਾਅ ਹੁੰਦੇ ਆ ਇਹ ਮੇਲੇ ਜਿਹੜੇ ਲੱਗਦੇ ਨਾ, ਭਾਈਚਾਰੇ ਦੀ ਵਾਲਤਾ ਹੁੰਦੀ ਹੈ ਤੇ ਸਾਰੇ ਭਾਈਚਾਰਾ, ਸਾਰਾ ਪਿੰਡ ਇਕੱਠਾ ਹੁੰਦਾ ਆ, ਮੇਲੇ ਲੱਗਦੇ, ਖੁਸ਼ੀਆਂ ਮੰਨਦੇ ਬੰਦੇ। ਚਲੋ
ਇਸ ਜਗ੍ਹਾ ਦੇ ਨਾਲ ਭਾਈ ਆਸੇ ਪਾਸੇ ਕਈ ਪਿੰਡ ਲੱਗਦੇ ਹੋਣੇ ਨਾਲ?
ਜਗਤ ਨਾਲ ਕਾਫੀ ਪਿੰਡ ਲੱਗਦੇ ਜੀ ਇੱਥੇ।
ਅੱਛਾ ਜੀ।
ਭਾਗੋ ਬੁੱਢਾ, ਬੂਸੋਵਾਲ, ਬੂਸੋਵਾਲ ਚਲੋ ਸਾਡਾ ਆਪਣਾ ਪਿੰਡ ਹੀ ਆ, ਫੱਤੂਵਾਲ ਹੋ ਗਿਆ, ਲਾਡਵਾਲਾ ਹੋ ਗਿਆ, ਹਾਜੀਪੁਰ ਹੋ ਗਿਆ, ਕਾਫੀ ਪਿੰਡ ਲੱਗਦੇ ਇੱਥੇ ਲੱਗੇ।
NRI ਭਰਾਵਾਂ ਦਾ ਵੀ ਕਾਫੀ ਸਹਿਯੋਗ ਹੋਣਾ, NRI ਭਰਾਵਾਂ ਦਾ ਵੀ ਕਾਫੀ ਸਹਿਯੋਗ ਹੋਣਾ ਮੇਲੇ।
ਹਾਂਜੀ, NRI ਭਰਾਵਾਂ ਦਾ ਸਹਿਯੋਗ ਆ, ਮਾਲਕਾਂ ਨੇ ਆਪਣੇ ਬੱਚੇ ਭੇਜੇ ਹੋਏ।